ਅਗਲੀ ਆਵਾਜ਼ ਹੈ ਜੀ ਸੁਰਖਾਬ। ਸੁਰਖਾਬ ਇੱਕ ਗੀਤ ਤੇ ਉਸ ਤੋਂ ਬਾਅਦ ਅਗਲੇ ਜਿਹੜੇ ਮਿਊਜ਼ਿਕ ਚੇਂਜ ਹੋ ਜਾਏਗਾ ਤਾਂ ਅਗਲੇ ਜਿਹੜੇ ਆਪਾਂ ਸਪਨਾ ਬਰਾੜ ਟੀਮ ਨੂੰ ਮੈਂ ਬੇਨਤੀ ਕਰੂੰਗਾ ਕਿਰਪਾ ਕਰਕੇ ਉਹ ਨੇੜੇ ਰਹਿਣ।
ਔਰ ਸਾਡੀ ਰਿਕੁਐਸਟ ਹੈ ਸਾਰੇ ਇਸ ਮਲੋਟ, ਅਬੋਹਰ, ਫਾਜ਼ਿਲਕਾ ਔਰ ਗੰਗਾਨਗਰ ਤੋਂ, ਰਾਜਸਥਾਨ ਤੋਂ ਜਿਹੜੇ ਦੋਸਤ ਆਏ ਆ, ਸਾਡੇ ਭਰਾ ਨੂੰ ਬੁਲਾਇਆ ਕਰੋ ਯਾਰ ਪ੍ਰੋਗਰਾਮਾਂ ਤੇ। ਇਹਨੂੰ ਤਾਂ ਵਿਚਾਰੇ ਨੂੰ ਪੈਸੇ ਵੀ ਨਹੀਂ ਮੰਗਣੇ ਆਉਂਦੇ, ਇਹਨੂੰ ਕੋਈ ਬੁੱਕ ਕਰਨ ਜਾਂਦਾ, ਇਹਨੂੰ ਪੈਸੇ ਨਹੀਂ ਮੰਗਣੇ ਆਉਂਦੇ ਭਰਾ ਨੂੰ ਸਾਡੇ ਨੂੰ। ਦਿਲ ਦਾ ਬੜਾ ਸਾਫ਼ ਹੈ, ਜਿੰਨਾ ਗੋਰਾ ਰੰਗ ਹੈ ਉਹ ਉਨਾ ਹੀ ਮੇਰਾ ਵੀਰ ਦਿਲ ਦਾ ਵੀ ਸਾਫ਼ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਪਲੀਜ਼।
ਉੱਪਲ ਸਾਹਿਬ ਪੈਸਾ ਕਰਕੇ ਗਾਉਂਦੇ ਨਹੀਂ। ਗੱਲ ਇਹ ਹੈ, ਮਾਨ ਸਾਹਿਬ ਕਹਿੰਦੇ ਹੁੰਦੇ ਸੀ ਨਾ, ਬੋਲਦੇ ਕਾਹਲਾ ਜਾ, ਉੱਪਲ ਸਾਹਿਬ ਪੈਸਾ ਕਰਕੇ ਗਾਉਂਦੇ ਨਹੀਂ, ਉਹ ਗੱਲ।
ਲੈ ਲੈ ਲੈ, ਐਡਾ ਵੱਡਾ ਬੰਦਾ ਸਾਡੀ ਫੋਟੋ ਖਿੱਚੀ ਜਾਂਦਾ, ਕਮਾਲ ਕਮਾਲ ਕਮਾਲ। ਵੱਡੇ ਗੀਤਕਾਰ ਦੁਬਾਰੇ ਖਿੱਚਦੇ ਇੱਕ ਵਾਰੀ, ਹੁਣ ਦੁਬਾਰੇ ਖਿੱਚਦੇ ਭਰਾ। ਜਿਉਂਦਾ ਰਹਿ, ਵਸਦਾ ਰਹਿ ਚਮਕੌਰ ਥਾਂਦੇਵਾਲਾ। WhatsApp ਦੀਆਂ ਬਹੁਤ ਫੋਟੋਆਂ ਪਾਉਂਦਾ ਭਰਾ ਮੇਰਾ, ਵੱਟ ਕੱਢ ਦਿੰਦਾ ਸੁਬਹ ਸੁਬਹ। ਚਲੋ ਬਹੁਤ ਖੁਸ਼ੀ ਦੀ ਗੱਲ ਹੈ।
ਰਾਜੂ, ਅੱਗੇ ਮੇਨ ਮਾਈਕ ਵੀ ਚੈੱਕ ਕਰ ਲੈ ਇੱਕ ਵਾਰ। ਹੈਲੋ ਹੈਲੋ ਕਰਕੇ ਸਾਰੀ ਟੋਪਾਂ ਜਵਾਬ।
ਹੈਲੋ।
ਢੋਲ ਚੈੱਕ ਕਰ ਲਓ।
ਸੋ ਹੁਣ ਜਿੱਦਾਂ ਜੋਗਾ ਸਾਹਿਬ ਨੇ ਤੁਹਾਡੇ ਨਾਲ ਸਾਂਝੇ ਕੀਤੇ ਨੇ ਵਿਚਾਰ, ਕੌਣ ਸੁਰਖਾਬ, ਜੋਗਾ ਸਾਹਿਬ ਸੁਰਖਾਬ।
ਓਕੇ। ਕਿਸ਼ੋਰ ਲੈ ਲੈ ਲੈ।
ਰੂਪਜੀਤ ਬਰਾੜ ਸਾਡਾ ਭਰਾ ਪਹੁੰਚਿਆ, ਬਹੁਤ ਬਹੁਤ ਸਵਾਗਤ ਜੀ ਆਇਆਂ ਨੂੰ, ਮੋਸਟ welcome Rupjit Brar ਜੀ। ਹਾਂਜੀ, ਮਿਊਜ਼ਿਕ ਓਕੇ ਕਰੋ ਪਹਿਲਾਂ, ਫਿਰ ਆਪਾਂ ਕਲਾਕਾਰ ਬੁਲਾਈਏ।
ਓਕੇ ਓਕੇ ਓਕੇ, ਢੋਲਕ।
ਹਾਂਜੀ ਹਾਂਜੀ, ਪਲੀਜ਼ ਕਰੋ। ਬੜੀ ਦਿਲ ਤੋਂ ਮੁਬਾਰਕਬਾਦ ਉਹਨਾਂ ਸੱਜਣਾਂ ਨੇ ਜਿਨ੍ਹਾਂ ਨੇ ਬੜਾ ਖੂਬਸੂਰਤ ਮੇਲਾ ਲਾਇਆ। ਸਿਆਣੇ ਕਹਿੰਦੇ ਨੇ, ਕਹਿੰਦੇ ਮੇਲਾ ਬੜਾ ਸੋਹਣਾ। ਉਹਨਾਂ ਚ ਰੁਪਾਣਾ ਸਾਹਿਬ ਇੱਕ ਸਿਆਣੇ ਸੱਜਣ ਸੀ, ਕਹਿੰਦੇ ਜਿਨ੍ਹਾਂ ਨੇ ਮੇਲਾ ਲਾਇਆ ਉਹ ਸੱਜਣ ਕਿੰਨੇ ਸੋਹਣੇ ਹੋਣਗੇ। ਸੋ ਸੱਜਣ ਸਾਡੇ ਦਰਮਿਆਨ ਖੜੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੁਰਖਾਬ ਸਾਡੇ ਮਾਲਵੇ ਦੇ ਕੱਚੇ ਰੇਤੇ 'ਚ ਨਿਕਲੀ ਖੂਬਸੂਰਤ ਆਵਾਜ਼ ਦਾ ਨਾਮ ਹੈ। ਇਸ ਤੋਂ ਪਹਿਲਾਂ ਕਿ ਆਪਾਂ ਉਹਨਾਂ ਨੂੰ ਬੁਲਾਈਏ, ਮੈਂ ਉਹਨਾਂ ਦੀ ਟੀਮ ਨੂੰ ਗੁਜ਼ਾਰਿਸ਼ ਕਰੂੰਗਾ ਕਿਰਪਾ ਕਰਕੇ ਟਿਊਨ ਕਰੋ ਭਾਜੀ।
ਕੀਬੋਰਡ ਵਜਾ ਕੇ ਦਿਖਾ।
ਢੋਲਕ ਓਕੇ।
ਕਰੋ ਕਰੋ ਜਲਦੀ ਪਲੀਜ਼। ਤੇ ਇਹਨਾਂ ਤੋਂ ਬਾਅਦ ਸਪਨਾ ਬਰਾੜ ਤੇ ਉਧਰੋਂ ਪੰਜਾਬ ਪੁਲਿਸ ਵਾਲੇ ਗੱਭਰੂਆਂ ਦੀ ਫਰਮਾਇਸ਼ ਆ ਦੀਦਾਰ ਸ਼ੀਨਾ। ਪੰਜਾਬ ਪੁਲਿਸ ਦਾ ਮਾਣ ਹੈ ਮੁੰਡਾ, ਬੜਾ ਸੋਹਣਾ ਸੁਰੀਲਾ ਗਾਉਂਦਾ ਅੱਜ ਕੱਲ੍ਹ, ਚੜ੍ਹਦੇ ਤੋਂ ਚੜ੍ਹਦੇ ਗੀਤ ਦੇ ਰਿਹਾ, ਬੜਾ ਪਿਆਰ ਮਿਲ ਰਿਹਾ ਦੀਦਾਰ ਸ਼ੀਨਾ ਨੂੰ, ਉਹਦਾ ਵੀ ਆਪਾਂ ਗਾਣਾ ਸੁਣਨਾ ਹੈ। ਸੋ ਉਸ ਤੋਂ ਪਹਿਲਾਂ ਮੈਂ ਸੁਰਖਾਬ ਬਿਲਕੁਲ ਤਿਆਰ ਨੇ ਬੇਟਾ, ਇਹ ਘਰੇ ਸਿੱਖਾਂਗੇ, ਪਹਿਲਾਂ ਉਹਨੂੰ ਵਜਾ ਲੈਣ ਦਿਓ। ਟਾਈਮ ਭਾਜੀ ਬਹੁਤ ਘੱਟ ਆ ਸਾਡੇ ਕੋਲ। ਹਾਂ,
ਓਕੇ ਹੈ ਭਾਜੀ, ਮੇਰੇ ਵੱਲੋਂ ਓਕੇ ਹੈ।
ਜਲਦੀ ਕਰੋ। ਓਕੇ ਜੀ
ਚੱਲ ਵੀ ਰਿਹਾ ਮੀਟਰ।
ਭਾਜੀ, ਵਜਾਓ ਮਾੜਾ ਜਿਹਾ, ਕਿਉਂਕਿ ਮੈਨੂੰ ਪਤਾ ਕਲਾਕਾਰ ਨੂੰ ਸਵਾਦ ਨਹੀਂ ਆਉਣਾ ਜਿੰਨਾ ਚਿਰ ਤੁਸੀਂ ਵਜਾ ਕੇ ਨਹੀਂ ਦਿਖਾਉਂਦੇ ਥੋੜਾ ਜਿਹਾ, ਕਿਉਂਕਿ ਉਹਨਾਂ ਦਾ ਧਿਆਨ ਤੁਹਾਡੇ 'ਚ ਹੀ ਰਹਿਣਾ। ਇੱਧਰ ਆਵਾਜ਼ ਘੱਟ ਆ, ਪਹਿਲਾਂ ਆਪਣੀਆਂ ਪ੍ਰੋਪਰ ਆਵਾਜ਼ਾਂ ਸੈੱਟ ਕਰ ਲਓ। ਆਪਾਂ ਤਿਆਰ ਹਾਂ ਖਾਨ ਸਾਹਿਬ? Thank you. Okay ਭਾਜੀ, ਤਬਲੇ ਵਾਲਾ ਭਾਈ ਤਿਆਰ ਹੋ? ਓਕੇ ਆ, ਬਸ ਤੁਸੀਂ ਤਾਂ ਓਕੇ ਹੋ?
ਇੱਧਰ ਆ ਰਿਹਾ।
ਓਕੇ,
ਹੁਣ ਦੇਖ ਤਾਂ ਕੀ ਚੱਲ ਰਿਹਾ।
ਦੱਸੋ ਦੱਸੋ, ਜਲਦੀ ਕਰੋ ਭਾਜੀ,
ਹੁਣ ਇੱਧਰ ਆ ਰਿਹਾ।
ਕਿਉਂਕਿ ਉਧਰੋਂ ਸਾਡਾ ਇੰਜੀਨੀਅਰ ਨੰਨੂ ਬੜਾ ਕਾਇਮ ਮੁੰਡਾ, ਉਹਨੂੰ ਸਾਰਾ ਪਤਾ।
ਹੁਣ ਗਿਆ, ਹੁਣ ਗਿਆ, ਉਹ ਹੁਣ ਗਿਆ। ਆ ਲੈ, ਹੁਣ ਪੰਜ ਚ ਗਾਉ ਤਾਂ ਦੇਖ ਕਿਹੜੇ ਜਾ ਰਿਹਾ। ਨਹੀਂ, ਐ ਨਹੀਂ ਹੋ ਸਕਦਾ।
ਮੈਂ ਪਹਿਲਾਂ ਬੇਨਤੀ ਕੀਤੀ ਸੀ ਵੀ ਕਲਾਕਾਰ ਸਾਡੇ ਕੋਲ ਬਹੁਤ ਜ਼ਿਆਦਾ ਨੇ, ਸ਼ਾਮ ਨੂੰ ਇੱਕਦਮ ਸਾਰੇ ਆ ਜਾਣੇ ਆ, ਟਾਈਮ ਬਹੁਤ ਲੱਗਦਾ, ਸੋ ਟਿਊਨਿੰਗ ਕਰਨ ਤੇ ਵੀ ਟਾਈਮ ਲੱਗਦਾ, ਤੇ ਜਿਹੜਾ ਕਲਾਕਾਰ ਆਉਂਦਾ ਅਸੀਂ ਉਹਨੂੰ ਵੱਧ ਤੋਂ ਵੱਧ ਗਾਣੇ ਗਾਉਣ ਨੂੰ ਦਈਏ, ਸਾਡਾ ਫਰਜ਼ ਬਣਦਾ। ਅਗਲੇ ਨੂੰ ਵੀ ਤਾਂ ਸਵਾਦ ਆਉਂਦਾ ਵੀ ਅਸੀਂ ਗਾ ਕੇ ਆਏ ਮੇਲੇ ਤੇ, ਪਰ ਸਾਡੀ ਮਜਬੂਰੀ ਹੁੰਦੀ ਹੈ ਗੀਤ ਘੱਟ ਕਰਨੀ। Okay, are you ready team? ਬੇਟਾ ਘਰੇ ਗੱਲਾਂ ਕਰਨੀ ਜਾ ਕੇ, ਕੋਈ ਨੀ, ਕੋਈ ਨੀ, ਬੱਚਾ ਤੁਸੀਂ ਕਰੋ ਭਾਜੀ ਪਲੀਜ਼, ਸਾਡਾ ਟਾਈਮ ਬਹੁਤ ਕੀਮਤੀ ਹੈ।
ਮਨੀਟਰ ਕਰ ਰਿਹਾ, ਇੱਕ ਮਿੰਟ, ਮੁੰਡਾ ਕਰ ਰਿਹਾ ਇੱਕ।
ਓਕੇ ਜੀ,
ਉਹ ਤਾਰ ਚੇਂਜ ਕਰ ਲਓ, ਕਰੋ, ਸ਼ੁਰੂ ਕਰੋ।
ਓਕੇ ਭਾਜੀ।